ਜ਼ਿਮਨੀ ਚੋਣਾਂ ਨੂੰ ਲੈ ਕੇ BJP ਕੁਝ ਜ਼ਿਆਦਾ ਹੀ ਕੌਨਫੀਡੈਂਟ ਨਜ਼ਰ ਆ ਰਹੀ ਹੈ। ਹਾਲ ਹੀ ਦੇ ਦਿਨਾਂ ਦੇ ਵਿੱਚ ਆਪਣੇ ਇੰਚਾਰਜਾਂ ਦੀ ਸੂਚੀ ਜਾਰੀ ਕੀਤੀ ਗਈ ਔਰ ਹੁਣ ਇਹ ਚਰਚਾ ਸ਼ੁਰੂ ਹੋ ਗਈ ਹੈ ਕਿ BJP ਆਪਣੇ ਉਮੀਦਵਾਰਾਂ ਦੇ ਨਾਮ ਵੀ ਸੋਚੀ ਬੈਠੀ ਹੈ। ਹਾਲਾਂਕਿ ਅਜੇ ਪ੍ਰਮਾਣਿਤ ਤੌਰ ਤੇ ਕੁਝ ਵੀ ਜਾਰੀ ਨਹੀਂ ਕੀਤਾ ਗਿਆ, ਕੋਈ ਇਨਫੋਰਮੇਸ਼ਨ ਜਾਰੀ ਨਹੀਂ ਕੀਤੀ ਗਈ, ਪਰ ਅੰਦਰੂਨ ਸੂਤਰਾਂ ਮੁਤਾਬਕ ਕੁਝ ਨਾਮ ਸਾਹਮਣੇ ਆ ਰਹੇ ਹੈ, ਜਿਹੜੇ ਨਾਮ ਇਸ ਵੇਲੇ ਹਲਕਿਆਂ ਦੇ ਵਿੱਚ ਵਿਚਰ ਵੀ ਰਹੇ ਨੇ ਔਰ ਉਹਨਾਂ ਨਾਮਾਂ ਨੂੰ ਲੈ ਕੇ ਅਚਾਨਕ ਚਰਚਾ ਸ਼ੁਰੂ ਹੋ ਗਈ ਕਿ BJP ਸੌਰਟਡ ਹੈ, BJP ਪਲੈਨਡ ਚੱਲ ਰਹੀ ਹੈ, BJP ਜਾਣਦੀ ਹੈ ਕਿ ਉਹ ਕੀ ਕਰ ਰਹੀ ਹੈ। ਦੱਸ ਦਈਏ ਕਿ 4 ਵਿਧਾਨ ਸਭਾ ਹਲਕਿਆਂ 'ਚ ਜ਼ਿਮਨੀ ਚੋਣਾਂ ਨੇ, ਜਿਨ੍ਹਾਂ ਵਿੱਚ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਅਤੇ ਚੱਬੇਵਾਲ ਹਲਕਾ ਹੈ। ਇਹਨਾਂ ਹਲਕਿਆਂ ਦੇ ਵਿੱਚ BJP ਨੇ ਆਪਣੇ ਇੰਚਾਰਜ ਜ਼ਰੂਰ ਲਗਾ ਦਿੱਤੇ ਨੇ, ਪਰ ਦੂਜੇ ਪਾਸੇ ਹੁਣ ਚਰਚਾ ਹੈ ਕਿ ਇੱਥੋਂ ਉਮੀਦਵਾਰੀ ਜਿਹੜੀ ਹੈ ਉਹ ਕੌਣ ਕਰਨਗੇ। ਹੁਣ ਗਿੱਦੜਬਾਹਾ ਹਲਕਾ ਹੈ, ਇੱਕ ਇਹੋ ਜਿਹਾ ਹਲਕਾ ਜਿਹੜਾ ਨਾਜ਼ੁਕ ਹਲਕਾ, ਔਰ ਇੱਥੇ ਉਮੀਦਵਾਰੀ ਕੌਣ ਕਰੇਗਾ ਇਹਦੀ ਸ਼ਸ਼ੋਪੰਜ ਖਾਸੀ ਮੱਚੀ ਪਈ ਹੈ। BJP, Akali Dal ਤੇ ਆਮ ਆਦਮੀ ਪਾਰਟੀ ਪੂਰੀ ਜਾਹ ਲਾਉਣਗੀਆਂ ਇੱਥੇ, ਚੋਣ ਮੈਦਾਨ ਭਖੇਗਾ, ਕਾਂਗਰਸ ਵੀ ਪਿੱਛੇ ਨਹੀਂ ਹਟੇਗੀ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ। ਪਰ ਇਸ ਦੇ ਬਾਵਜੂਦ ਕੁਝ ਨਾਮ ਮਖਸੂਸ ਇਦਾਂ ਦੇ ਨੇ ਜਿਹੜੇ BJP Akali Dal ਦੇ ਨਾਲ ਜੁੜੇ ਹੋਏ ਨੇ। ਕਿਹਾ ਜਾ ਰਿਹਾ ਹੈ, ਸੂਤਰਾਂ ਹਵਾਲਿਓਂ ਖਬਰਾਂ ਨੇ ਕਿ BJP ਵੱਲੋਂ ਗਿੱਦੜਬਾਹਾ ਤੋਂ ਮਨਪ੍ਰੀਤ ਬਾਦਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਮਨਪ੍ਰੀਤ ਬਾਦਲ ਜਿਹੜੇ ਨੇ ਉਹ ਸੂਤਰਾਂ ਮੁਤਾਬਕ ਹਲਕੇ ਦੇ ਵਿੱਚ ਲਗਾਤਾਰ ਵਿਚਰ ਰਹੇ ਨੇ, ਲਗਾਤਾਰ ਹਲਕੇ ਦੇ ਅੰਦਰ ਲੋਕਾਂ ਦੀ ਨਬਜ਼ ਟਟੋਲਦੇ ਪਏ ਨੇ, ਕੰਮ ਕਰਦੇ ਪਏ ਨੇ, ਯਾਨੀ ਕਿ ਕਿਤੇ ਨਾ ਕਿਤੇ ਕਨਸੋਆਂ ਚੱਲਦੀਆਂ ਕਿ ਮਨਪ੍ਰੀਤ ਬਾਦਲ BJP ਦੇ ਉਮੀਦਵਾਰ ਇੱਥੇ ਹੋ ਸਕਦੇ ਨੇ। ਸਿਹਤਯਾਬੀ ਤੋਂ ਬਾਅਦ ਬੜੇ ਲੰਮੇ ਸਮੇਂ ਤੱਕ ਮਨਪ੍ਰੀਤ ਬਾਦਲ, ਜਦੋਂ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਏ ਸੀ, ਵਿਜੀਲੈਂਸ ਦਾ ਮਾਮਲਾ ਚੱਲਦਾ ਪਿਆ ਸੀ, ਮਨਪ੍ਰੀਤ ਬਾਦਲ ਤੇ ਪਲਾਟਾਂ ਦੇ ਘਪਲੇ ਦਾ ਇਲਜ਼ਾਮ ਸੀ, ਉਸ ਵੇਲੇ ਮਨਪ੍ਰੀਤ ਬਾਦਲ ਹਸਪਤਾਲ 'ਚ ਵੀ ਦਾਖਲ ਸਨ, PGI ਵੀ ਦਾਖਲ ਸਨ, ਉਹਨਾਂ ਦੀ ਸਪਾਈਨ ਦੀ ਕੋਈ ਪ੍ਰੋਬਲਮ ਚੱਲਦੀ ਪਈ ਸੀ। ਖੈਰ, ਸਿਹਤਯਾਬੀ ਤੋਂ ਬਾਅਦ ਹੁਣ ਸਿਆਸਤ ਵਿੱਚ ਵਿਚਰ ਸਕਦੇ ਨੇ ਮਨਪ੍ਰੀਤ ਬਾਦਲ, ਇਹਦੀਆਂ ਚਰਚਾਵਾਂ ਚੱਲ ਗਈਆਂ ਨੇ। ਪਰ ਮਨਪ੍ਰੀਤ ਬਾਦਲ ਦਾ ਨਾਮ ਤਾਂ ਅਕਾਲੀ ਦਲ ਵਾਲੇ ਪਾਸੇ ਵੀ ਜੁੜਦਾ ਪਿਆ ਸੀ। ਖੈਰ, ਮਨਪ੍ਰੀਤ ਬਾਦਲ BJP ਵੱਲੋਂ ਉਮੀਦਵਾਰ ਹੋ ਸਕਦੇ ਨੇ, ਚਰਚਾਵਾਂ ਚੱਲਦੀਆਂ, ਪੁਖਤਾ ਪ੍ਰਮਾਣ ਨਹੀਂ ਹੈ, BJP ਨੇ ਕੁਝ ਜਾਰੀ ਨਹੀਂ ਕੀਤਾ। ਦੂਜੇ ਪਾਸੇ ਬਰਨਾਲੇ ਦੀ ਗੱਲ ਚੱਲਦੀ ਪਈ ਹੈ, ਕੇਵਲ ਸਿੰਘ ਢਿੱਲੋਂ ਦੀ ਗੱਲ ਚੱਲਦੀ ਪਈ ਹੈ। ਕਿਹਾ ਜਾ ਰਿਹਾ ਕਿ ਕੇਵਲ ਸਿੰਘ ਢਿੱਲੋਂ ਬਰਨਾਲੇ ਤੋਂ ਚੋਣ ਮੈਦਾਨ 'ਚ ਉਤਾਰੇ ਜਾ ਸਕਦੇ ਆ BJP ਵੱਲੋਂ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਕੇਵਲ ਸਿੰਘ ਢਿੱਲੋਂ ਬਰਨਾਲੇ 'ਚ ਵਿਚਰਦੇ ਪਏ ਨੇ, ਬਰਨਾਲੇ ਦੇ ਲੋਕਾਂ 'ਚ ਵਿਚਰਦੇ ਪਏ ਨੇ ਔਰ ਆਪਣਾ ਕੰਮ ਜਿਹੜੇ ਉੱਥੇ ਕਰਦੇ ਪਏ ਨੇ। ਹੁਣ ਚਰਚਾਵਾਂ ਨੇ ਕਿ ਕੀ ਬਰਨਾਲੇ ਤੋਂ ਕੇਵਲ ਸਿੰਘ ਢਿੱਲੋਂ ਨੂੰ ਉਤਾਰਿਆ ਜਾਵੇਗਾ ਜਾਂ ਨਹੀਂ, BJP ਮੋਹਰ ਲਾਵੇਗੀ ਜਾਂ ਨਹੀਂ, ਸਵਾਲ ਤਾਂ ਇਹ ਹੈ। ਦੂਜੇ ਪਾਸੇ ਜੇ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ, ਕੁਝ ਗੱਲਾਂ ਉੱਧਰ ਵੀ ਸਾਹਮਣੇ ਆ ਰਹੀਆਂ। ਕਿਹਾ ਜਾ ਰਿਹਾ ਕਿ ਰਵੀ ਕਰਨ ਕਾਹਲੋਂ ਦਾ ਨਾਮ ਜਿਹੜਾ ਉਹ ਅੱਗੇ ਚੱਲਦਾ ਪਿਆ। ਉਹੀ ਰਵੀ ਕਰਨ ਕਾਹਲੋਂ ਜਿਹੜੇ ਅਕਾਲੀ ਦਲ ਨੂੰ ਛੱਡ ਕੇ BJP ਸ਼ਾਮਿਲ ਹੁੰਦੇ ਨੇ, ਹੁਣ ਕਿਹਾ ਜਾ ਰਿਹਾ ਕਿ ਉਹਨਾਂ ਦਾ ਨਾਮ ਫਿਲਹਾਲ ਡੇਰਾ ਬਾਬਾ ਨਾਨਕ ਤੋਂ ਅੱਗੇ ਚੱਲ ਰਿਹਾ BJP ਦੀ ਲਿਸਟ ਦੇ ਵਿੱਚ ਅਜੇ ਤੱਕ।
ਖੈਰ, ਇਹ ਨਾਮ ਅੱਗੇ ਰਹੂਗਾ ਜਾਂ ਇੱਥੇ ਮੋਹਰ ਲੱਗੂਗੀ ਕਿ ਨਹੀਂ ਲੱਗੂਗੀ, ਇਹ ਸਮਾਂ ਦੱਸੂਗਾ। ਚੱਬੇਵਾਲ ਹਲਕੇ ਨੂੰ ਲੈ ਕੇ ਵੀ ਚਰਚਾਵਾਂ ਨੇ। ਹਾਲਾਂਕਿ ਚੱਬੇਵਾਲ ਹਲਕੇ ਨੂੰ ਲੈ ਕੇ ਹੁਸ਼ਿਆਰਪੁਰ ਦੇ ਕਈ ਸੀਨੀਅਰ ਪੱਤਰਕਾਰਾਂ ਦਾ ਇਹ ਦਾਅਵਾ ਸੀ ਕਿ ਚੱਬੇਵਾਲ ਹਲਕੇ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਕਿਸੇ ਰਿਸ਼ਤੇਦਾਰ ਨੂੰ ਉਤਾਰਿਆ ਜਾ ਸਕਦਾ ਹੈ, ਪਰ ਹੁਣ ਇੱਥੇ ਆ ਕੇ ਗੇਮ ਘੁੰਮਦੀ ਨਜ਼ਰ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਸੋਮ ਪ੍ਰਕਾਸ਼ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਸਕਦੇ ਨੇ। ਅਜੇ ਤੱਕ ਵੀ ਉਹੀ ਕਨਸੂਹਾਂ ਨੇ, ਉਤਾਰੇ ਜਾ ਸਕਦੇ ਨੇ, ਉਤਾਰਿਆ ਨਹੀਂ ਗਿਆ, ਅਜੇ ਕੋਈ ਸੂਚੀ ਜਾਰੀ ਨਹੀਂ ਹੋਈ, ਇਸ ਵਾਸਤੇ ਕਿਆਸਰਾਈਆਂ ਜਿਹੜੀਆਂ ਤੁਹਾਡੇ ਅੱਗੇ ਰੱਖ ਰਹੇ ਹਾਂ। ਹਾਲਾਂਕਿ ਗਿੱਦੜਬਾਹਾ ਤੇ ਬਰਨਾਲਾ ਨੂੰ ਲੈ ਕੇ ਤਾਂ ਬੜੇ ਸਟਰੋਂਗ ਕਰੰਟਸ ਆ ਰਹੇ, ਕਿਹਾ ਜਾ ਰਿਹਾ ਕਿ ਇੱਥੇ ਇਹ ਵਿਚਰਦੇ ਪਏ ਆਪਣੇ ਹਲਕਿਆਂ ਦੇ ਵਿੱਚ। ਖੈਰ, ਕਿੰਨੀ ਕੁ ਸੱਚਾਈ ਹੈ ਇਹਨਾਂ ਤੱਥਾਂ ਦੇ ਵਿੱਚ, ਉਹ ਸਮਾਂ ਰਹਿੰਦਿਆਂ ਪ੍ਰਤੀਤ ਹੋ ਜਾਵੇਗਾ ਜਦੋਂ ਪਾਰਟੀ ਆਪਣੀ ਸੂਚੀ ਜਾਰੀ ਕਰੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।